ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਦੇ ਟੌਪ ਦੇ ਮੇਰੇ ਵੀਰੋ ਟੂਰਨਾਮੈਂਟ ਦੱਸਾਂਗੇ। ਅੱਜ ਦੋ ਕੱਪ ਤੁਹਾਨੂੰ ਦੱਸਣੇ ਆ, ਵੱਡੇ ਮੇਲੇ ਜੋ ਹੋਣੇ ਆ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਕਿਉਂਕਿ ਮੇਰੇ ਵੀਰੋ ਕਬੱਡੀ ਦੀਆਂ ਵੀਡੀਓ ਤੁਹਾਨੂੰ ਵੀ ਪਤਾ ਇਸ ਚੈਨਲ ਤੇ ਆਉਂਦੀਆਂ ਰਹਿਣਗੀਆਂ, ਤਾਂ ਕਰਕੇ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਪਹਿਲਾ ਟੂਰਨਾਮੈਂਟ ਅੱਜ ਸ਼ਾਹਪੁਰ ਦੇ ਵਿੱਚ ਦੇਖਣ ਨੂੰ ਮਿਲਣਾ ਤੁਹਾਨੂੰ, ਸ਼ੋਅ ਮੈਚ ਕਰਵਾਇਆ ਜਾਣਾ ਮੇਰੇ ਵੀਰੋ। ਇੱਥੇ ਦੁਆਬਾ ਤੇ ਮਾਲਵੇ ਦੀ ਟੀਮ ਦੇ ਦਰਮਿਆਨ ਵੱਡਾ ਸ਼ੋਅ ਮੈਚ ਦੇਖਣ ਨੂੰ ਮਿਲਣਾ। ਇਕਵੰਜਾ ਤੇ ਇਕਤਾਲੀ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ। ਟੌਪ ਟੌਪ ਦੇ ਖਿਡਾਰੀ, ਟੌਪ ਦੀਆਂ ਟੀਮਾਂ ਇਸ ਸ਼ੋਅ ਮੈਚ ਦੇ ਵਿੱਚ ਇੱਥੇ ਜੋ ਹੈ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਮੇਰੇ ਵੀਰੋ। ਇਸ ਸ਼ੋਅ ਮੈਚ ਦੇ ਵਿੱਚ ਵੱਡੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ ਮਾਲਵੇ ਤੇ ਦੁਆਬੇ ਦੇ। ਤੇ ਬਾਕੀ ਮੇਰੇ ਵੀਰੋ ਅਗਲਾ ਟੂਰਨਾਮੈਂਟ ਆ ਜੋ ਤੁਹਾਨੂੰ ਦੇਖਣ ਨੂੰ ਮਿਲਣਾ ਭਾਈ ਲੱਧੂ ਦੇ ਵਿੱਚ ਸਿਰੇ ਦਾ ਮੇਲਾ। ਇਹ ਵੀ ਮੇਰੇ ਵੀਰੋ ਸਿਰੇ ਦਾ ਕੱਪ ਅੱਜ ਤੁਹਾਨੂੰ ਇੱਥੇ, ਤੁਹਾਨੂੰ ਵੀ ਪਤਾ ਵੀ ਕੱਲ ਜੋ ਹੈ ਮੈਚ ਹੋਏ ਸੀਗੇ, ਤਾਂ ਕਰਕੇ ਕੱਲ ਜੋ ਹੈ ਚਾਰ ਕਲੱਬਾਂ ਖੇਡੀਆਂ ਸੀ। ਅੱਜ ਲਾਸਟ ਦਿਨ ਆ, ਵੱਡਾ ਮੇਲਾ, ਲਗਭਗ ਇਨਾਮ ਵੀ ਲੱਖ ਦੇ ਕਰੀਬ ਆ ਮੇਰੇ ਵੀਰੋ ਇਸ ਸ਼ੋਅ ਮੈਚ ਦਾ, ਤੇ ਟੌਪ ਦੇ ਖਿਡਾਰੀਆਂ ਨੇ ਇਸ ਸ਼ੋਅ ਮੈਚ ਦੇ ਵਿੱਚ ਹਿੱਸਾ ਲੈਣਾ। ਇੱਥੇ ਜੋ ਹੈ ਅਰਜਨ ਟਰੈਕਟਰ ਵੀ ਦਿੱਤਾ ਗਿਆ ਮੇਰੇ ਵੀਰੋ ਲੱਧੂ ਵਾਲੇ ਵੀਰ ਨੂੰ, ਭਰਾ ਨੂੰ ਜੋ ਹੈ ਮੇਰੇ ਵੀਰੋ ਇੱਥੇ ਅਰਜਨ ਟਰੈਕਟਰ ਨਾਲ ਵੱਡੇ ਪ੍ਰਮੋਟਰਾਂ ਵੱਲੋਂ ਸਨਮਾਨ ਕੀਤਾ ਗਿਆ, ਤਾਂ ਉਸ ਭਰਾ ਨੂੰ ਵੀ ਮੁਬਾਰਕਾਂ ਦਿੰਨੇ ਆ, ਕਿਉਂਕਿ ਇਹ ਸਨਮਾਨ ਵੀ ਕਰਮਾਂ ਵਾਲਿਆਂ ਦੇ ਹੀ ਹੁੰਦੇ ਆ ਮੇਰੇ ਵੀਰੋ। ਇਹ ਤੁਹਾਨੂੰ ਦੋ ਟੂਰਨਾਮੈਂਟ ਦੱਸਣੇ ਸੀ। ਬਾਕੀ ਖੁਸ਼ੀ ਦੁੱਗਾ, ਸੁਲਤਾਨ, ਅਰਸ਼ ਚੋਲੇ ਵਾਲਾ, ਬੁਲਟ ਖੀਰਾਂ ਵਾਲ, ਟੌਪ ਟੌਪ ਦੇ ਮੱਲ ਪੰਜਾਬ ਆ ਗਏ ਆ ਮੇਰੇ ਵੀਰੋ, ਵੱਡੇ ਖਿਡਾਰੀ। ਖੁਸ਼ੀ ਤਾਂ ਆਸਟ੍ਰੇਲੀਆ ਦੇ ਵਿੱਚ ਹੀ ਆ, ਪਰ ਮੇਰੇ ਵੀਰੋ ਬੱਗਿਆਂ ਵਾਲਾ ਦੁੱਲਾ, ਜਿੱਦਾਂ ਕਿ ਸ਼ੀਲੂ ਹਰਿਆਣੇ ਵਾਲਾ, ਰਵੀ ਦਿਉਰਾ, ਅੰਬੇਸੌਰ ਸਿੰਘ ਦਾ ਵੀਜ਼ਾ ਲੱਗ ਗਿਆ ਕੈਨੇਡਾ ਦਾ, ਸ਼ਾਜੀ ਦਾ ਵੀ ਲੱਗ ਚੁੱਕਿਆ ਮੇਰੇ ਵੀਰੋ। ਤੇ ਇਹ ਜੋ ਹੈ ਬੀ ਸੀ ਫੈਡਰੇਸ਼ਨ ਦਾ ਉੱਨੀ ਤਰੀਕ ਨੂੰ ਟੂਰਨਾਮੈਂਟ ਆ ਕੈਨੇਡਾ ਦੇ ਵਿੱਚ, ਉਸ ਮੇਲੇ ਤੇ ਟੌਪ ਦੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ। ਉੱਨੀ ਤਰੀਕ ਵਾਲੇ ਮੇਲੇ ਤੇ ਖੇਡਣਗੇ ਇਹ ਖਿਡਾਰੀ। ਤੇ ਬਾਕੀ ਮੇਰੇ ਵੀਰੋ ਕਈਆਂ ਦਾ ਹਜੇ ਵੀਜ਼ਾ ਨਹੀਂ ਲੱਗਿਆ, ਜਿੱਦਾਂ ਜੱਗੂ ਦਾ ਵੀ, ਤਾਂ ਕਰਕੇ ਇੱਕ ਜੂਨ ਨੂੰ ਓਨਟਾਰੀਓ ਦੇ ਮੈਚ ਸ਼ੁਰੂ ਹੋਣੇ ਆ, ਉੱਥੇ ਖੁਸ਼ੀ ਵੀ ਖੇਡੂ, ਦੁੱਲਾ ਵੀ ਖੇਡੂ, ਪਾਲਾ ਵੀ ਖੇਡੂ। ਬੀ ਸੀ ਫੈਡਰੇਸ਼ਨ ਦੇ ਵਿੱਚ ਵੀ ਦੁੱਲਾ ਖੇਡੂਗਾ। ਸਰਹਾਲਾ ਰੌਣੀਆਂ ਦੀ ਟੀਮ ਹੈਗੀ ਆ ਮੇਰੇ ਵੀਰੋ। ਇੱਥੇ ਜੋ ਹੈ ਉੱਨੀ ਮਈ ਦੇ ਦਿਨ ਵੱਡੇ ਖਿਡਾਰੀ ਭੂਰੀ ਛੰਨਾ ਹੁਣੀ ਕਮਾਲਾਂ ਕਰਨਗੇ, ਕੈਨੇਡਾ 'ਚ ਸ਼ੁਰੂਆਤਾਂ ਹੋ ਜਾਣਗੀਆਂ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਆਪਣੀਆਂ ਵੀਡੀਓ ਨੂੰ। ਧੰਨਵਾਦ।